ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜਾ ਡਾਕਟਰ ਪਦਮ ਸ਼੍ਰੀ ਡਾਕਟਰ Surjit Patar ਨੂੰ ਅੱਜ ਜਿਹੜਾ ਯਾਦ ਕੀਤਾ ਜਾ ਰਿਹਾ, ਵਿਸ਼ੇਸ਼ ਸਮਾਗਮ ਕੀਤਾ ਜਾ ਰਿਹਾ, ਤਾਂ ਇਹ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਟੂਡੈਂਟ ਹੈ ਜਿਨ੍ਹਾਂ ਨੇ ਡਾਕਟਰ ਪਦਮ ਸ਼੍ਰੀ ਡਾਕਟਰ Surjit Patar ਨੂੰ ਆਪਣੀ ਇੱਕ ਪੇਂਟਿੰਗ ਰਾਹੀਂ, ਇਹ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪੇਂਟਿੰਗ ਤੇ ਉਹਨਾਂ ਦੇ ਜਿਹੜੀ ਰਚਨਾਵਾਂ ਨਾਲ ਉਹਨਾਂ ਦੀ ਪੇਂਟਿੰਗ ਕਰਕੇ ਉਹਨਾਂ ਨੂੰ ਅੱਜ ਯਾਦ ਕੀਤਾ ਜਾ ਰਿਹਾ, ਕਿਉਂਕਿ ਬੜਾ ਇੱਕ ਮਾਣ ਵਾਲੀ ਗੱਲ ਹੈ ਪੰਜਾਬ ਵਾਸਤੇ, ਖਾਸ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਹੁਤ ਵੱਡੀ ਦੇਣ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਪਦਮ ਸ਼੍ਰੀ ਡਾਕਟਰ Surjit Patar ਇੱਥੇ ਟੀਚਰ ਵੀ ਰਹੇ, ਇਸ ਦੇ ਨਾਲ ਹੀ ਅੱਜ ਉਹਨਾਂ ਨੂੰ ਇਹ ਸਟੂਡੈਂਟ ਆਪਣੀ ਸ਼ਰਧਾਂਜਲੀ ਵੀ ਦੇ ਰਹੇ। ਕਿਸ ਤਰ੍ਹਾਂ ਦੇਖਦੇ ਹੋ, ਡਾਕਟਰ Surjit Patar ਬਹੁਤ ਵੱਡਾ ਪੰਜਾਬ ਲਈ ਇੱਕ ਮਾਣ ਵੀ ਹੈ, ਤੁਸੀਂ ਅੱਜ ਇਹ ਪੇਂਟਿੰਗ ਔਰ ਰਚਨਾਵਾਂ ਨਾਲ ਕਰਕੇ ਕਿਸ ਤਰ੍ਹਾਂ?
ਬਿਲਕੁਲ ਸਰ, ਇਹ ਵੀ ਸਟੂਡੈਂਟਸ ਦਾ ਸਾਹਿਤ ਦੇ ਨਾਲ ਅਤੇ ਇੰਨੀ ਵੱਡੀ ਸ਼ਖਸੀਅਤ ਦੇ ਨਾਲ ਪਿਆਰ ਹੀ ਹੈ ਕਿ ਸਾਡੇ PAU ਦੇ ਜਿਹੜੇ ਅੱਛੇ ਆਰਟਿਸਟ ਹੈ, ਉਹਨਾਂ ਨੇ ਇਹ ਸਾਰੀਆਂ ਆਪਣੀਆਂ ਰਚਨਾਵਾਂ ਬਣਾਈਆਂ ਅਤੇ ਹੋਰ ਵੀ ਬਹੁਤ ਸਟੂਡੈਂਟਸ ਹੈ ਜਿਨ੍ਹਾਂ ਨੇ ਉਹਨਾਂ ਨੂੰ ਆਪਣੇ ਆਪਣੇ ਤਰੀਕਿਆਂ ਨਾਲ ਸ਼ਰਧਾਂਜਲੀ ਭੇਟ ਕੀਤੀ ਹੈ। ਅੰਦਰ ਆਪਣਾ ਪ੍ਰੋਗਰਾਮ 'ਚ ਵੀ ਦੇਖਾਂਗੇ। ਨਾਲ ਗੱਲ ਇਹ ਹੈ ਕਿ ਆਪਾਂ ਆਪਣੇ ਜਿਹੜੇ ਹੀਰੋਜ਼ ਹੈ ਉਹ ਉਹਨਾਂ ਨੂੰ ਦੇਖਦੇ ਹਾਂ ਜਿਹੜੇ ਸਾਡੇ ਅਦਾਕਾਰ ਸਕਰੀਨ ਦੇ ਉੱਤੇ ਆਉਂਦੇ ਆ, ਪਰ ਮੇਰਾ ਮੰਨਣਾ ਇਹ ਹੈ, ਸਾਰੇ ਸਟੂਡੈਂਟਸ ਦਾ ਮੰਨਣਾ ਇਹ ਹੈ ਕਿ ਉਹ ਸਿਰਫ ਚੁਬਾਰਾ ਹੈ, ਸਾਹਿਤਕਾਰ ਅਸਲੀ ਹੈ ਜਿਹੜਾ ਐਕਚੁਅਲੀ ਖੰਭਾ ਹੁੰਦਾ ਅਤੇ ਨੀਂਹ ਹੁੰਦਾ। ਅਤੇ ਡਾਕਟਰ ਪਾਤਰ ਵਰਗੀ ਜਿਹੜੀ ਨੀਂਹ ਹੈ ਉਹ ਬਹੁਤ ਹੀ ਡੂੰਘੀ, ਬਹੁਤ ਹੀ ਪੱਕੀ ਹੈ ਅਤੇ ਇਹ ਨੀਂਹ ਜਿਹੜੀ ਹੈ ਉਹਨਾਂ ਦੀ ਕਲਮ ਨਾਲ ਹੀ ਹਮੇਸ਼ਾ ਅਮਰ ਰਹੇਗੀ।
ਕਲਮ ਦੀ ਇੱਕ ਨੀਂਹ ਕਿਹਾ ਇਹਨਾਂ ਨੇ, ਕਿਹੜੀ ਕਲਮ ਉਹਨਾਂ ਦੇ ਹੱਥ 'ਚ ਕਲਮ ਹੁੰਦੀ ਸੀ ਹਮੇਸ਼ਾ, ਫ੍ਰੀ ਟਾਈਮ ਵੀ ਉਹ ਹਮੇਸ਼ਾ ਘਰ ਦੇ ਵਿੱਚ ਕਾਫੀ ਸਮਾਂ ਜਿਹੜਾ ਰਚਨਾਵਾਂ ਲਿਖਦੇ ਸੀ, ਖਾਸ ਕਰਕੇ ਪਰਿਆਵਰਨ ਨੂੰ ਬਚਾ ਕੇ ਕੁਛ ਨਾ ਕੁਛ ਸ਼ਬਦ ਦੇ ਵਿੱਚ ਉਹਨਾਂ ਦੀ ਹਮੇਸ਼ਾ ਹਰਿਆਲੀ ਜਾਂ ਪਰਿਆਵਰਨ ਬਚਾਉਣ ਵਾਸਤੇ ਕੁਛ ਸ਼ਬਦ ਹੁੰਦੇ ਸੀ। ਕਿਸ ਤਰ੍ਹਾਂ ਦੀ ਅੱਜ ਪੇਂਟਿੰਗ ਤੁਸੀਂ ਬਣਾਈ ਹੈ?
ਜੀ ਹਾਂਜੀ, ਅਸੀਂ ਉਹਨਾਂ ਦੀ ਥੋੜ੍ਹੀ ਜਿਹੀਆਂ ਰਚਨਾਵਾਂ ਨੂੰ ਇਹਦੇ ਰੂਪ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਬੱਚਿਆਂ ਨੇ ਇੱਥੇ ਕੈਲੀਗ੍ਰਾਫੀ ਨਾਲ ਕੰਮ ਕੀਤਾ ਕਿ ਜੋ ਉਹਨਾਂ ਦੀਆਂ ਆਪਣੀਆਂ ਰਚਨਾਵਾਂ ਆ, ਉਹਨਾਂ ਨੂੰ ਲਿਖ ਕੇ ਥੋੜ੍ਹਾ ਜਿਹਾ ਲੋਕਾਂ ਤੱਕ ਲੈ ਕੇ ਜਾ ਸਕੀਏ ਅਤੇ ਦੱਸ ਸਕੀਏ।
ਸੱਚੀ ਸ਼ਰਧਾਂਜਲੀ ਡਾਕਟਰ Surjit Patar ਵਾਸਤੇ ਕੀ ਹੋਣੀ ਚਾਹੀਦੀ
ਸਰ, ਸੱਚੀ ਸ਼ਰਧਾਂਜਲੀ ਇਹੀ ਹੈ ਕਿ ਜਿਹੜੀ ਉਹਨਾਂ ਦੀਆਂ ਰਚਨਾਵਾਂ ਨੇ, ਜਿਹੜੀ ਉਹਨਾਂ ਦੀ ਕਿਤਾਬਾਂ ਨੇ, ਜੋ ਉਹ ਮੈਸੇਜ ਦੇਣਾ ਚਾਹੁੰਦੇ ਸੀ ਨੌਜਵਾਨਾਂ ਨੂੰ ਜਾਂ ਪਰਿਆਵਰਨ ਨੂੰ ਬਚਾਉਣ ਲਈ ਜਾਂ ਅੱਜ ਦੀ ਪੀੜ੍ਹੀ ਨੂੰ ਕਿਸ ਵੇ 'ਚ ਉਹਨਾਂ ਨੂੰ ਆਪਣੇ ਨੌਜਵਾਨਾਂ ਨੂੰ ਆਪਣੇ ਦੇਸ਼ ਲਈ ਕੰਮ ਕਰਨਾ ਚਾਹੀਦਾ, ਉਹ ਹਮੇਸ਼ਾ ਅਮਰ ਰਹੇ ਅਤੇ ਉਹਨਾਂ ਦੀਆਂ ਰਚਨਾਵਾਂ ਪੜ੍ਹੀਆਂ ਜਾਣ ਸਾਰੇ ਨੌਜਵਾਨਾਂ ਵੱਲੋਂ ਅਤੇ ਉਹਨਾਂ ਨੂੰ ਰਿਸਪੈਕਟ ਇਹੀ ਹੈ, ਇਸ ਤੋਂ ਵੱਡੀ ਸ਼ਰਧਾਂਜਲੀ ਕੋਈ ਨਹੀਂ ਹੈਗੀ ਜੀ।
ਹੈ?
ਸੋ ਡਾਕਟਰ ਸੁਰਜੀਤ ਪਾਤਰ ਦਾ ਰਚਨਾਵਾਂ, ਤੁਹਾਡੇ ਸਾਥੀਆਂ ਨੇ ਵੀ ਗੱਲ ਕੀਤੀ ਹੈ, ਨੀਂਵ ਦੀ ਗੱਲ ਕੀਤੀ, ਕਲਮ ਦੀ ਤਾਕਤ ਦੱਸੀ ਗਈ ਹੈ ਔਰ ਖਾਸ ਕਰਕੇ punjab ਵਰਗੇ ਜਿਹਦੀ ਵੀ ਉਹ ਆਪਣੇ ਜਿੰਨੇ ਵੀ ਵਿਗਿਆਨਿਕ ਸੀ, ਕੋਈ ਵੀ ਖੋਜ ਕਰਦੇ ਸੀ, ਉਹੀ ਖੋਜ ਨੂੰ ਲੈ ਕੇ ਉਹ ਆਪਣੀ ਰਚਨਾਵਾਂ 'ਚ ਲਿਖ ਦਿੰਦੇ ਸੀ। ਮੰਨਦੇ ਹੋ punjab ਦਾ ਸਭ ਤੋਂ ਵੱਡਾ ਮਾਣ ਸੀ ਡਾਕਟਰ ਸੁਰਜੀਤ ਪਾਤਰ?
ਬਿਲਕੁਲ ਜੀ ਬਿਲਕੁਲ, ਡਾਕਟਰ ਸਾਹਿਬ ਤਾਂ ਸਹੀ ਸੀਗੇ, ਕਿਉਂਕਿ ਉਹਨਾਂ ਦੀਆਂ ਰਚਨਾਵਾਂ ਪੜ੍ਹ ਕੇ ਆਪਾਂ ਨੂੰ ਸਿੱਖਿਆ ਮਿਲਦੀ ਹੈਗੀ, ਆਪਾਂ ਨੂੰ ਪਰਿਆਵਰਨ ਦੀ, ਆਪਣੇ ਵਾਤਾਵਰਨ ਦੀ ਸੰਭਾਲ ਕਰਨੀ ਚਾਹੀਦੀ ਹੈ ਅਤੇ ਹੋਰ ਵੀ ਇਹਨਾਂ ਤੋਂ ਜਿਹੜੀਆਂ ਨੇ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ, ਇਹ ਸਾਰਾ ਕੁਛ ਉਹਨਾਂ ਤੋਂ ਸਿੱਖਿਆ ਜਾਂਦਾ ਹੈ। ਹੁਣ ਵੀ ਬੱਚੇ ਪੜ੍ਹਦੇ ਨੇ, ਅਸੀਂ ਵੀ ਜਦੋਂ ਛੋਟੇ ਹੁੰਦੇ ਵੀ ਪੜ੍ਹਦੇ ਸੀ, ਵੱਡੇ ਹੋਏ ਹਾਂ, ਹੁਣ ਵੀ ਪੜ੍ਹਦੇ ਹਾਂ।
ਸੁਰਜੀਤ ਪਾਤਰ ਦਾ ਨਾਮ ਸੁਣਦੇ ਸਾਰ ਹੀ ਹਰ ਪੰਜਾਬੀ ਤੋਂ ਇਲਾਵਾ ਜਿਹੜੇ ਖਾਸ ਕਰਕੇ ਜਿਹੜੇ ਸਾਹਿਤ ਨਾਲ ਜੁੜੇ ਆ punjab ਦੇ ਕਿਸੇ ਵੀ, ਉਹ ਹਮੇਸ਼ਾ ਉਹਨਾਂ ਦੇ ਦਿਮਾਗ ਦਿਲ ਦੇ ਵਿੱਚ ਡਾਕਟਰ ਸੁਰਜੀਤ ਪਾਤਰ ਦੀ ਛਵੀ ਛਾ ਜਾਂਦੀ ਹੈ। ਅੱਜ ਦੇ ਨੌਜਵਾਨ ਪੀੜ੍ਹੀ ਵਿੱਚ ਕਿਸ ਤਰ੍ਹਾਂ ਤੁਹਾਡੀ ਛਵੀ ਰਹਿੰਦੀ ਸੁਰਜੀਤ ਪਾਤਰ?
ਡਾਕਟਰ ਸੁਰਜੀਤ ਪਾਤਰ ਨੂੰ ਮਤਲਬ ਸ਼ੁਰੂ ਤੋਂ ਹੀ ਪੜ੍ਹਿਆ ਵਾ। ਹੁਣ ਲਾਈਕ ਮੈਂ ਜਦੋਂ 10th 'ਚ ਹੁੰਦਾ ਸੀਗਾ, ਉਦੋਂ ਹੀ ਉਹਨਾਂ ਦੀ ਇੱਕ ਕਵਿਤਾ ਪੜ੍ਹੀ ਸੀਗੀ ਸਾਨੂੰ ਜਦੋਂ ਬੁੱਕ 'ਚ ਹੁੰਦੀ ਸੀ, ਅਤੇ ਬੜਾ ਮਾਣ ਜਿਹਾ ਮਹਿਸੂਸ ਹੁੰਦਾ ਸੀਗਾ ਇੱਕ। ਬਾਕੀ ਦੂਜੀ ਗੱਲ ਇਹ ਆ ਵੀ ਉਹਨਾਂ ਦੀ ਜਿਹੜੀ ਕਵਿਤਾ ਵਾ, ਉਹਦੇ 'ਚ ਹਮੇਸ਼ਾ ਕੋਈ ਨਾ ਕੋਈ ਮੋਟੀਵੇਸ਼ਨ ਹੁੰਦੀ ਆ, ਇੱਕ ਮੈਸੇਜ ਹੁੰਦਾ ਵਾ, ਅਤੇ ਉਹ ਪੜ੍ਹ ਕੇ ਬੜਾ ਮਾਣ ਜਿਹਾ ਮਹਿਸੂਸ ਹੁੰਦਾ ਵਾ, ਅਤੇ ਹੁਣ ਵੀ ਅਕਸਰ ਪੜ੍ਹਦੇ ਰਹਿੰਦੇ ਉਹਨਾਂ ਦੀ ਕਿਤਾਬਾਂ ਅਤੇ ਵਧੀਆ ਲੱਗਦੀਆਂ ਨੇ ਉਹਨਾਂ ਦੀ ਕਿਤਾਬਾਂ ਪੜ੍ਹਨੀਆਂ।
ਸੋ ਇਹ ਡਾਕਟਰ ਅੱਜ punjab ਐਗਰੀਕਲਚਰ ਯੂਨੀਵਰਸਿਟੀ ਵਿੱਚ ਅੱਜ ਰਚਨਾਵਾਂ ਰਾਹੀਂ ਜਿਹੜੇ ਵਿਦਿਆਰਥੀ punjab ਐਗਰੀਕਲਚਰ ਯੂਨੀਵਰਸਿਟੀ ਵੱਲੋਂ ਅੱਜ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਆਪਣੀ ਕੈਲੀਗ੍ਰਾਫੀ ਨਾਲ, ਪੇਂਟਿੰਗ ਨਾਲ, ਰਚਨਾਵਾਂ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਕਿਤੇ ਕਿਤੇ ਉਹਨਾਂ ਇੱਕ ਸ਼ਬਦ ਹੁੰਦੇ ਸੀ, ਜੇ ਆਈ ਪਤਝੜ ਤਾਂ ਫਿਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਕਿਤੋਂ ਲਿਆਊਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਛੱਡੀ। ਤੋ ਕਿਤੇ ਨਾ ਕਿਤੇ ਹਮੇਸ਼ਾ ਹੀ ਡਾਕਟਰ ਸੁਰਜੀਤ ਪਾਤਰ punjab ਦੇ ਪਰਿਆਵਰਨ ਨੂੰ ਬਚਾਉਣ ਲਈ ਹਮੇਸ਼ਾ ਆਪਣੀ ਰਚਨਾਵਾਂ ਨਾਲ ਹੀ ਅੱਜ ਦੀ ਆਉਣ ਵਾਲੀ ਤੇ ਨੌਜਵਾਨ ਪੀੜ੍ਹੀ ਨੂੰ ਹਮੇਸ਼ਾ ਪ੍ਰੇਰਨਾ ਦਿੰਦੇ ਸੀ। ਤੋ ਅੱਜ ਵਿਸ਼ੇਸ਼ ਕਰਕੇ ਖਾਸ ਕਰਕੇ punjab ਐਗਰੀਕਲਚਰ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੁਆਰਾ ਅੱਜ ਇੱਕ ਵਿਸ਼ੇਸ਼ ਸਮਾਗਮ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਆਪਣੀ ਰਚਨਾਵਾਂ ਤੇ ਪੇਂਟਿੰਗ ਰਾਹੀਂ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਦੇ ਕੇ ਅੱਜ ਉਹਨਾਂ ਨੂੰ ਨਮਨ ਕੀਤਾ ਗਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।